ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ। ਤੇ ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ।
ਅੱਛਾ।
ਟਿਕਟ ਵੀ ਸ਼ੋਅ ਕੀਤੀ ਉਹਨਾਂ ਨੂੰ, ਪਰ ਉਹਨਾਂ ਸੁਣੀ ਨਹੀਂ।
ਨਹੀਂ, 2012 ਤੋਂ ਜਦੋਂ ਲੱਗੀ ਸੀ ਫਾਈਲ, 6 ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ। ਕਈ ਲੋਕ ਏਦਾਂ ਰਹਿ ਰਹੇ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ?
ਹਾਂਜੀ।
ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ
ਮੈਂ ਤੁਹਾਨੂੰ ਦੱਸਦੀ ਹਾਂ ਨਾ, 2012 ਤੋਂ ਮੈਨੂੰ deportation ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਅੱਛਾ, ਪਾਸਪੋਰਟ ਨਹੀਂ ਸੀ ਤੁਹਾਡਾ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਸੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, ID ਸੀ, ਲਾਇਸੈਂਸ ਸੀ, ਸਾਰਾ ਕੁਝ ਹੀ ਮੇਰੇ ਕੋਲ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਉਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਹਾਂ।
ਇੱਕ ਮਾਤਾ ਜੀ, ਹੋਰ ਗੱਲਾਂ ਚ US government ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਲੇਕਿਨ ਜਿਹੜੇ ਉੱਥੇ
ਮੈਂ ਕੀ ਦੱਸਾਂ, ਉਹ ਜੇ ਕਿਸੇ ਨਹੀਂ ਹੋਣ ਦੇਣਾ, ਕਿਸੇ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਤੁਹਾਨੂੰ ਹੱਥਕੜੀਆਂ ਲਗਾਈਆਂ ਸੀ? ਹਾਂਜੀ।
ਤੇ ਮਾਤਾ ਜੀ, ਜਿਹੜਾ ਤੁਹਾਨੂੰ ਹੱਥ ਰੱਖਿਆ ਗਿਆ, ਕੁਝ ਜਿੰਨਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ ਬੈਠਣ ਨੂੰ
ਸਾਹਮਣੇ ਦੇਖੋ, ਸਾਹਮਣੇ ਸਾਹਮਣੇ।
ਇਹ ਸੀ ਇੱਧਰ ਇੱਧਰ।
ਮਿਲ ਰਿਹਾ ਸੀ, ਸੌਣ ਨੂੰ ਤੇ ਮਿਲ ਰਿਹਾ ਸੀ, ਜਿਵੇਂ ਇੱਕ ਮੁੱਢਲੀ ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲੀਆਂ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ,
ਜੀ,
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ, ਇੱਧਰ ਹੀ ਲੱਗੇਗਾ।
ਠੀਕ ਜੀ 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 ਜੀ
ਮੈਂ ਸਰਦਾਰ ਚੁੱਪ ਹੋ ਜਾਂਦਾ। ਬੋਲਦਾ ਰਹੀ ਮੈਮ।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ, ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ ਜੀ।
ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਆ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿਜ਼ਨੋ। ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲੈ ਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ 3 ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ?
ਫੈਮਿਲੀ ਨੂੰ ਮੈਂ ਹੀ ਕਾਲ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ
ਜਦ ਤੁਸੀਂ ਜਾਂਚ ਬੈਠੇ ਤੇ ਹੱਥ ਕੜੀ ਕਹਿੰਦੇ ਲਾਤੀ ਸੀ। ਖਾਣਾ ਨਹੀਂ ਖਾਣ ਦਿੱਤਾ ਗਿਆ।
ਹੱਥ ਘੜੀਆਂ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਆਮ ਆਦਮੀ ਭੁਗਤਣਾ ਪੈ ਰਿਹਾ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ, ਤੁਸੀਂ ਕਿਹਾ ਨਹੀਂ ਕਿ ਮੈਂ ਇੰਨੀ ਓਲਡ ਆ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ?
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन हूँ।
जी।
ਅੱਛਾ ਜੀ।
वो देते थे ब्रेड सैंडविच, टर्की, बीफ, ऐसा, वो मैं खाती नहीं।
ਪਰ ਜਿਹੜਾ ਤੁਹਾਨੂੰ ਜਦੋਂ ਅਰੈਸਟ ਕੀਤਾ ਗਿਆ, ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ?
ਕਿੰਨੇ ਕਿੰਨੇ ਦਿਨ ਭੁੱਖੇ ਰਹੇ ਜੀ ਤੁਸੀਂ?
ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, 33 ਸਾਲ ਤੋਂ ਉੱਥੇ ਸੀਗੇ,
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ ਜਿਸ
ਉਹ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ।
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਅੱਛਾ,
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ?
ਉਹ 'ਚ 132 ਲੋਕ ਸੀ।
ਤੇ ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ ਦੇ?
ਇਹ 15 ਕੁ ਕੋਲੰਬੀਆ ਦੇ ਸੀ,
ਓਕੇ।
ਪਲੇਨ 'ਚ ਵੀ ਹੱਥਕੜੀਆਂ ਸੀ ਤੁਹਾਡੇ?
ਬਾਕੀ ਸਾਰੇ ਇੰਡੀਅਨ ਸੀ।
ਪਲੇਨ 'ਚ ਵੀ ਹੱਥ ਖੜੀਆਂ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕੜੀਆਂ।
ਪਲੇਨ 'ਚ ਹੱਥਕੜੀ।
ਅੱਛਾ।
ਕੋਈ ਦੋ ਆਫੀਸਰ ਚੰਗੇ ਸੀ। ਜਦ ਮੈਨੂੰ ਬੇਕਰ ਸਟਰੀਟ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ,
ਨਹੀਂ, ਮੈਨੂੰ ਨਹੀਂ ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ,
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਲੱਗੀਆਂ ਸੀ।
माता जी, अब आगे की क्या लड़ाई आपकी है?
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
आप वापस जाना चाहती है, यही रहना चाहती है, आप क्या कर?
ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ,
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ।
जी, तो
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਦੀ ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਸਾਰੇ ਲੀਗਲਸ ਉੱਥੇ ਰਹਿ ਰਹੇ ਨੇ ਤੁਹਾਡੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਹਾਂਜੀ, ਦੀਪਕ ਕਾਲੂ ਆ ਗਿਆ। ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ। ਹਾਂ, ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਇਰ ਹਾਂ, ਤੁਸੀਂ ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੇ।
ਅੱਛਾ, ਉਹ USA ਚ ਨੇ? ਹੂੰ।
ਮੈਂ ਜਿੰਨੀ ਮੈਨੂੰ ਇਹ ਕਹਿੰਦਾ ਬੀਜੀ ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?
ਅੱਛਾ, ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਵੀ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਹੈ ਸਖਤੀ ਦੇ ਪਿੱਛੇ?
ਟਰੰਪ।
ਟਰੰਪ।
ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ, ਉਸ ਤੋਂ ਬਾਅਦ ਸਾਰਾ ਕੁਝ ਇਹ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ,
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਹੋ ਗਿਆ।
ਕਿਉਂਕਿ ਜੋ ਬਾਈਡਨ ਸੀ ਜਦੋਂ, ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੇ ਸੀ, ਉਸ ਟਾਈਮ ਫੋਰਨ ਪਾਲਿਸੀ ਉਹਨਾਂ ਦੀ ਥੋੜੀ ਜਿਹੀ ਲੀਨੀਅੰਟ ਸੀ।
ਪਹਿਲਾਂ ਮੈਂ 92 ਦੀ ਉੱਥੇ ਆ, ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ, ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ। ਮੈਂ
ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ, ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਹਿੱਸਾ ਸੀ, ਉਹ ਲਗਾਤਾਰ ਕਹਿੰਦੇ ਕੰਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ
ਆ ਹੁਣ ਇੱਕ ਸਾਲ ਤੋਂ ਜ਼ਿਆਦਾ ਹੋਇਆ।
ਜੀ, ਗੱਲ ਹੈ, ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ, ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਮਿਲਦੇ ਹੋਣੇ ਜਾਂ ਕੋਈ ਵੀ ਇਦਾਂ ਦੀ ਕਾਰਵਾਈ ਤੁਹਾਨੂੰ ਲੱਗਦਾ ਕਿਸੇ ਹੋਰ ਨਾਲ ਹੋਈ? ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਆ, ਜਿਹੜੇ ਮੁੰਡੇ ਲੀਗਲ ਚੱਲਦੇ ਡੌਂਕੀ ਦੇ।
ਨਹੀਂ, ਅੱਜ ਕੱਲ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਹੈ, ਉਹ ਮੁੰਡਿਆਂ ਨੂੰ ਬਹੁਤ ਫੜਦੇ ਆ। ਪਹਿਲਾਂ ਇਹਨੇ ਟਰੰਪ ਨੇ ਕਿਹਾ ਜਿੰਨਾ 2 ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ deport ਕਰ, ਪਰ ਹੁਣ ਤੇ ਉਹ ਕੋਈ ਦੇਖਦੇ ਨਹੀਂ, ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ, ਕੋਈ ਸਿਟੀਜ਼ਨ ਨਹੀਂ ਦੇਖਦੇ। ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ।
ਤੁਹਾਡੇ ਕੋਲ ਟਿਕਟ ਸੀ?
ਨਹੀਂ, ਮੇਰੇ ਕੋਲ ਕੋਈ ਟਿਕਟ ਨਹੀਂ ਹੈ।
ਨਹੀਂ, ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀ?
ਮੇਰੇ ਕੋਲ ਕੋਈ ਡਾਕੂਮੈਂਟ ਨਹੀਂ। ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ।
ਉਹ ਕਿੰਨੇ ਸਾਲ ਦਾ ਸੀ?
ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਨਵਾਂ।
ਹਰ ਸਾਲ ਰੀਨਿਊ ਹੁੰਦਾ ਸੀ?
ਹਾਂਜੀ।
ਐਤਕੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ, ਰੀਨਿਊ ਸੀਗਾ?
ਹਾਂਜੀ, ਮੈਂ ਤੁਹਾਨੂੰ ਉਹੀ ਦੱਸਦੀ ਹਾਂ ਨਾ, ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ, 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ।
ਪਰ ਪਾਸਪੋਰਟ ਨਹੀਂ ਸੀ?
ਨਹੀਂ, ਮੈਂ ਅਪਲਾਈ ਕੀਤਾ, $520 ਮੇਰੀ ਫੀਸ ਕੱਟ ਲਈ ਉਹਨਾਂ ਨੇ ਤੇ ਇੱਕ ਹਫ਼ਤੇ ਬਾਅਦ ਮੈਨੂੰ ਉਹਨਾਂ ਅਰੈਸਟ ਕਰ ਲਿਆ।
ਟਰੱਕ ਡਰਾਈਵਰ ਨਾਲ ਵੀ ਧੱਕਾ ਹੁੰਦਾ ਹੁਣ?
ਸਾਰਿਆਂ ਨੂੰ ਹੁੰਦਾ।
ਤੁਸੀਂ ਟਰੰਪ ਪ੍ਰਸ਼ਾਸਨ ਬਾਰੇ ਕੀ ਕਹਿਣਾ? ਟਰੰਪ ਪ੍ਰਸ਼ਾਸਨ, ਦੂਸਰਾ ਕਾਰਜਕਾਲ ਹੈ ਟਰੰਪ ਪ੍ਰਸ਼ਾਸਨ ਦਾ, ਤੇ ਇਸ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ?
ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ, ਕੁਛ ਨਹੀਂ। ਮੈਂ ਤਾਂ ਹੁਣ ਇੱਥੇ ਆ ਗਈ ਆ, ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਆ, ਮੈਂ ਇੱਥੇ ਤੜਫਦੀ, ਫੈਮਿਲੀ
ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ?
ਨਹੀਂ, ਮੈਨੂੰ ਅੱਜ ਤੱਕ ਨਾ ਮੈਨੂੰ ਕੋਈ ਟਿਕਟ ਮਿਲੀ ਹੈ। ਮੈਂ ਖੁਦ ਡਰਾਈਵ ਕਰਦੀ ਸੀ। ਆਪਣੇ ਕੰਮ ਤੇ ਜਾਂਦੀ ਸੀ, 30 ਸਾਲ ਹੋ ਗਏ ਮੈਂ ਕੰਮ ਕਰਦੀ ਨਾ।
ਕਦੇ ਕੋਈ ਚੈਕਿੰਗ ਨਹੀਂ, ਜਦੋਂ ਤੁਹਾਨੂੰ ਆਇਆ, ਤੁਸੀਂ ਸੀਗੇ ਕਿੱਥੇ, ਐਗਜ਼ੈਕਟ ਕਿੱਥੇ ਸੀ?
ਕਦ ਕੌਣ ਆਇਆ?
ਜਦੋਂ ਪੁਲਿਸ ਨੇ ਤੁਹਾਨੂੰ ਡਿਟੇਨ ਕੀਤਾ ਉੱਥੇ।
ਮੈਂ ਹਾਜ਼ਰੀ ਲਗਾਉਣ ਗਈ ਸੀ ਸਨ ਫਰਾਂਸਿਸਕੋ ਆਈਸ ਦੇ।
ਆਈਸ ਦੇ?
ਹਾਂਜੀ।
ਉੱਥੇ ਹੀ ਡਿਟੇਨ ਕਰ ਤੇ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਉਣ ਆਈ ਹਾਂ।
ਉੱਥੇ ਕਰ ਲਿਆ। ਤੇ ਉਹ ਤੇ ਪੇਪਰ 2012 ਤੋਂ ਪੇਪਰ ਮੇਰੇ ਪਾਸ ਆ, ਉਸੇ ਦੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਇੱਕ ਪੇਪਰ।
ਬਾਕੀ ਹੋਰ ਲੋਕ ਤੁਹਾਡੇ ਨਾਲ ਲਾਈਨ 'ਚ ਸੀਗੇ, ਉਹਨਾਂ 'ਚ ਵੀ ਕੋਈ ਡਿਟੇਨ ਕੀਤਾ, ਤੁਹਾਨੂੰ ਹੀ ਕੀਤਾ?
ਬਹੁਤ ਲੋਕ।
ਜਿਹੜੇ ਹਾਜ਼ਰੀ ਲਾਉਣ ਆਏ ਸੀ?
ਬਹੁਤ ਲੋਕ।
ਸਾਰਿਆਂ ਨੂੰ ਡਿਟੇਨ ਕਰ?
ਆਪਣੇ ਪੰਜਾਬੀ ਮੁੰਡੇ ਬਹੁਤ ਯੰਗ ਜਿਹੜੇ ਅੱਗੇ ਗਏ।
ਜਿਹੜੇ ਹਾਜ਼ਰੀ ਲਾਉਣ ਗਏ ਸੀ।
ਤੁਸੀਂ ਜਦੋਂ ਉੱਥੇ ਗਏ ਸੀਗੇ, 30 32 ਸਾਲ ਤੁਹਾਨੂੰ ਹੋ ਗਏ ਉਦੋਂ।
ਏਜੰਟ ਉਹਨੂੰ ਪੈਸੇ ਦੇ ਕੇ ਗਏ ਸੀ?
ਹਾਂਜੀ।
ਤੇ ਉਹਨੇ ਕਿ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਡਾਇਰੈਕਟ ਸੀ ਜਾਂ ਕਿਤੇ ਹੋਰ ਕੰਟਰੀ ਦਾ?
ਕੋਈ ਵੀਜ਼ਾ ਨਹੀਂ ਸੀ, ਔਰ ਕੋਈ ਪੁੱਛਦਾ ਨਹੀਂ ਸੀ।
ਅੱਛਾ, ਉਸ ਟਾਈਮ।
ਉਦੋਂ ਪੁੱਛਗਿੱਛ ਨਹੀਂ ਸੀਗੀ?
ਨਹੀਂ।
ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ?
ਹਾਂਜੀ।
ਠੀਕ ਹੈ।
ਸਿੱਧਾ ਮੈਂ।
ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਹੋ?
ਉਹ ਮੇਰੀ ਫੈਮਿਲੀ ਟੱਚ। ਮੈਂ ਤੇ ਕੀ ਹੋਣਾ, ਮੇਰੀ ਫੈਮਿਲੀ, ਮੇਰੇ ਤੋਂ ਤਾਂ ਅਜੇ ਉੱਠਿਆ ਨਹੀਂ ਜਾਂਦਾ।
ਹਾਂਜੀ ਹਾਂਜੀ
ਮੈਂ ਤੇ ਸਾਰਾ ਦਿਨ ਪੈਰ ਮੇਰੇ ਸੁੱਜੇ ਪਏ ਆ, ਤੁਰਿਆ ਨਹੀਂ ਜਾਂਦਾ।
ਇੱਥੇ ਤੁਹਾਡੀ ਦੇਖਭਾਲ ਵਾਸਤੇ ਕੌਣ ਹੈ ਜੀ, ਜਿੱਥੇ ਉੱਥੇ ਹੁਣ ਰਹਿ ਰਹੇ ਹੋ?
ਇਹ ਮੇਰੀ ਸਿਸਟਰ ਆ।
Real sister?
ਹਾਂਜੀ, ਇਹ ਮੇਰੀ ਸਿਸਟਰ ਆ। ਬ੍ਰਦਰ ਮੇਰਾ ਉੱਥੇ ਆ ਪਨਗੋਟਾ ਪਿੰਡ, ਪੱਟੀ ਤੋਂ ਕੋਲ ਸੀ।
ਠੀਕ।
ਉੱਥੇ।
ਠੀਕ ਹੈ, ਠੀਕ ਹੈ।
इंडिया से कोई मांग करते हैं आप, जैसे आप ये आपका केस परस्यू करने के लिए गवर्नमेंट ऑफ इंडिया को कोई अपील करना चाहेंगे?
ਹਾਂ ਹਾਂ।
ਉਹ ਮੈਂ ਕੁਝ ਨਹੀਂ ਕਹਿ ਸਕਦੀ, ਉਹ ਤੇ ਮੇਰੀ ਫੈਮਿਲੀ ਜੋ ਕਰੇਗੀ ਉਹ ਹੀ ਹੈਂਡਲ ਕਰੇਗੀ ਸਾਰਾ ਕੁਝ।
ਜਦੋਂ ਤੁਸੀਂ ਇੰਡੀਆ ਚ ਹੋ ਤਾਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਤੁਹਾਡਾ ਵੀ ਕਰਜ਼ਾ ਬਣਦਾ ਹੈ, ਤਾਂ ਤੁਸੀਂ ਕੁਝ ਇਹੋ ਜਿਹਾ ਅਪੀਲ ਕਰੋਗੇ ਜਾਂ Punjab ਗਵਰਨਮੈਂਟ ਨਾਲ ਗੱਲਬਾਤ ਕਰੋਗੇ?
ਮੈਂ ਉਹਨਾਂ ਨਾਲ ਮੈਂ ਕੀ ਕਰ ਸਕਦੀ ਹਾਂ? ਮੈਂ ਨਾ ਇੰਨੇ ਸਾਲ ਹੋ ਗਏ ਮੈਂ ਉੱਥੇ ਗਈ, ਮੈਨੂੰ ਤੇ ਇੱਥੋਂ ਦਾ ਹੁਣ ਪਤਾ ਵੀ ਨਹੀਂਗਾ ਕੁਝ, ਕੋਈ ਮੈਨੂੰ ਪਤਾ ਨਹੀਂ ਹੈਗਾ। ਹੁਣ ਮੈਂ ਆਪਦੇ ਪਿੰਡ ਜਾਊਂਗੀ ਪਨਗੋਟਾ, ਆਪਦੇ ਬ੍ਰਦਰ ਕੋਲ, ਉੱਥੋਂ ਅੱਗੋਂ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਕਰੂੰਗੀ।